ਇਹਨਾਂ ਪਲਾਂ ਨੇ ਇਸ ਮਾਂ ਨੂੰ ਉਹ ਸਾਰੇ ਦੁੱਖ ਭੁਲਾ ਦਿੱਤੇ ਨੇ ਜਿਨ੍ਹਾਂ ਨੂੰ ਜਰ ਕੇ ਇਸ ਨੇ ਆਪਣੇ ਪੁੱਤ ਨੂੰ ਇਸ ਮੁਕਾਮ ਤੇ ਪਹੁੰਚਾਇਆ। ਗੁਰਪ੍ਰੀਤ ਸਿੰਘ ਨੇ ਜਦੋਂ ਫੌਜੀ ਵਰਦੀ 'ਚ ਘਰ ਆ ਕੇ ਆਪਣੀ ਮਾਂ ਨੂੰ ਸੈਲੂਟ ਮਾਰਿਆ ਤਾਂ ਉਸ ਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ। ਜ਼ਿਲ੍ਹਾ ਫਰੀਦਕੋਟ ਦੇ ਪਿੰਡ ਕਿਲਾ 9 ਦਾ ਇਹ ਨੌਜਵਾਨ ਦਿਹਾੜੀਦਾਰ ਪਰਿਵਾਰ ਦਾ ਪੁੱਤ ਹੈ, ਜਿਸ ਨੇ ਫੌਜ ਵਿੱਚ ਭਰਤੀ ਹੋ ਕੇ ਮਾਪਿਆਂ ਦੀ ਮਿਹਨਤ ਦਾ ਮੁੱਲ ਮੋੜਿਆ। ਫੌਜ ਵਿੱਚ ਭਰਤੀ ਹੋਣ ਤੋਂ ਬਾਅਦ ਜਦੋਂ 7 ਮਹੀਨਿਆਂ ਦੀ ਸਖਤ ਟ੍ਰੇਨਿੰਗ ਤੋਂ ਬਾਅਦ ਉਹ ਛੁੱਟੀ ਤੇ ਆਇਆ ਤਾਂ ਫੌਜੀ ਪੁੱਤ ਦਾ ਪਰਿਵਾਰ ਨੇ ਫੁੱਲਾਂ ਦੀ ਵਰਖਾ ਕਰਕੇ ਸਵਾਗਤ ਕੀਤਾ। ਪਰਿਵਾਰ ਦੇ ਹਰ ਜੀਅ ਦੇ ਚਿਹਰੇ ਦੀ ਮੁਸਕਾਨ ਇਹ ਬਿਆਨ ਕਰਦੀ ਹੈ ਕਿ ਉਹ ਆਪਣੇ ਹੋਣਹਾਰ ਪੁੱਤ ਨੂੰ ਫੌਜੀ ਦੀ ਵਰਦੀ ਵਿੱਚ ਵੇਖ ਕੇ ਕਿੰਨੇ ਖੁਸ਼ ਨੇ।
7 ਮਹੀਨਿਆਂ ਦੀ ਟ੍ਰੇਨਿੰਗ ਕਰਕੇ ਜੀ ਫੇਰ ਆਇਆ ਘਰੇ। ਘਰਦਿਆਂ ਦੀ ਇੱਛਾ ਸੀਗੀ ਵੀ ਤੁਸੀਂ ਪੁੱਤ ਵਰਦੀ 'ਚ ਆਉਣਾ ਜੀ। ਵਰਦੀ 'ਚ ਆਏ, ਫਿਰ ਘਰਦਿਆਂ ਨੇ ਬਹੁਤ ਸਵਾਗਤ ਕੀਤਾ ਜੀ। ਫਿਰ ਨਾਲ ਆਂਢੀ ਗੁਆਂਢੀ ਵੀ ਸੀਗੇ, ਚਾਚੇ ਤਾਏ ਸਾਰੇ ਆਏ ਸੀ ਘਰੇ ਜੀ। ਉਹਨਾਂ ਨੇ ਬਹੁਤ ਖੁਸ਼ੀ ਮਨਾਈ ਜੀ। ਅਸੀਂ ਬਹੁਤ ਗਰੀਬ ਹਾਲਾਤ ਵੇਖੇ ਆ ਜੀ। ਅਸੀਂ ਦਿਹਾੜੀਆਂ ਕਰ ਕਰ ਭਰਤੀਆਂ ਵੇਂਹਦੇ ਰਹੇ ਹਾਂ ਜੀ। ਦੋ ਵਾਰ ਮੈਂ ਰਹਿ ਗਿਆ ਸੀਗਾ ਜੀ, ਫਿਰ ਲਾਸਟ ਭਰਤੀ ਹੋਇਆ ਸੀਗਾ ਜੀ। ਮੈਂ ਜੀ ਸਿੱਖ ਲਾਈ ਰੈਜੀਮੈਂਟ ਜੀ, ਫਤਿਹਗੜ੍ਹ ਸੈਂਟਰ ਆ ਜੀ, ਯੂਪੀ 'ਚ ਜੀ। ਉੱਥੋਂ ਆਇਆ ਜੀ 7 ਮਹੀਨਿਆਂ ਦੀ ਟ੍ਰੇਨਿੰਗ ਕਰਕੇ ਜੀ। ਹੁਣ ਮੇਰੀ ਸ਼੍ਰੀਨਗਰ ਆ ਜੀ। 19 ਤਰੀਕ ਨੂੰ ਜਾਣਾ ਜੀ ਅਤੇ 20 ਨੂੰ ਉੱਥੇ ਰਿਪੋਰਟ ਕਰਨੀ ਆ ਜੀ।
ਫੌਜੀ ਗੁਰਪ੍ਰੀਤ ਦੇ ਪਿਤਾ ਦੇ ਦੱਸਣ ਮੁਤਾਬਿਕ ਉਹਨਾਂ ਦਿਹਾੜੀਆਂ ਕਰਕੇ ਆਪਣੇ ਪੁੱਤ ਨੂੰ ਇਸ ਮੁਕਾਮ ਤੱਕ ਪਹੁੰਚਾਇਆ। ਉਹਨਾਂ ਦਾ ਇਹੀ ਸੁਪਨਾ ਸੀ ਕਿ ਉਹਨਾਂ ਦਾ ਪੁੱਤ ਲਾਇਕ ਬਣੇ ਅਤੇ ਫੌਜ ਵਿੱਚ ਭਰਤੀ ਹੋ ਕੇ ਦੇਸ਼ ਦੀ ਸੇਵਾ ਕਰੇ। ਉਹਨਾਂ ਦੱਸਿਆ ਕਿ ਜਦੋਂ ਗੁਰਪ੍ਰੀਤ ਅਜੇ ਫੌਜ ਵਿੱਚ ਭਰਤੀ ਨਹੀਂ ਹੋਇਆ ਸੀ ਤਾਂ ਉਹ ਵੀ ਉਹਨਾਂ ਦਾ ਪੂਰਾ ਹੱਥ ਵੰਡਾਉਂਦਾ ਸੀ ਅਤੇ ਝੋਨੇ ਦੇ ਸੀਜ਼ਨ ਵਿੱਚ ਝੋਨਾ ਤੱਕ ਉਹ ਲਗਾਉਂਦਾ ਰਿਹਾ। ਗੁਰਪ੍ਰੀਤ ਦੀ ਮਾਂ ਦਾ ਹੋਰਨਾਂ ਮਾਪਿਆਂ ਨੂੰ ਇਹ ਸੁਨੇਹਾ ਹੈ ਕਿ ਉਹ ਆਪਣੇ ਬੱਚਿਆਂ ਨੂੰ ਪੜ੍ਹਾਉਣ ਤਾਂ ਜੋ ਉਹਨਾਂ ਦੇ ਪੁੱਤ ਵਾਂਗ ਹੋਰ ਬੱਚੇ ਵੀ ਕਿਸੇ ਮੁਕਾਮ ਤੇ ਪਹੁੰਚ ਕੇ ਆਪਣੇ ਮਾਪਿਆਂ ਦਾ ਨਾਂ ਰੌਸ਼ਨ ਕਰਨ।
ਬੇਟਾ ਜੀ, ਮੰਨ ਕੇ ਚੱਲੋ ਜਦ ਅਸੀਂ ਗੱਡੀ 'ਤੇ ਲੈਣ ਗਏ ਸੀਗੇ, ਬਸ ਘਰੇ ਆਪ ਦਾ ਪਰਿਵਾਰ ਹੀ ਸੀਗਾ ਜੀ, ਅਤੇ ਮਨ ਦੀ ਇੱਛਾ ਸੀਗੀ ਵੀ ਆਪਾਂ ਸਵਾਗਤ ਫੁੱਲਾਂ ਨਾਲ ਕਰਨਾ ਜੀ।
ਪਹਿਲੀ ਵਾਰੀ ਆਇਆ ਸੀ?
ਹਾਂ, ਪਹਿਲੀ ਵਾਰੀ ਬੇਟਾ ਆਇਆ।
ਕਿੰਨੇ ਚਿਰ ਬਾਅਦ ਆਇਆ ਸੀ?
ਇਹ 7 ਮਹੀਨੇ ਬਾਅਦ ਜੀ, 15 ਦਿਨਾਂ ਦੀ ਛੁੱਟੀ ਆਈ। ਮਿਹਨਤ ਜੀ 5 ਸਾਲ ਜੀ ਰੱਜ ਕੇ ਕੀਤੀ ਐਵੇਂ ਕਹੀਏ, ਕੁਛ ਨਹੀਂ ਕਰਾਇਆ ਆਪਾਂ ਤਾਂ ਇਹਨਾਂ ਤੋਂ। ਮੰਨ ਕੇ ਝੋਨਾ ਵੀ ਲਾਉਂਦਾ ਰਿਹਾ ਆਪਣੇ ਨਾਲ, ਉੱਥੋਂ ਆ ਕੇ ਪੱਠੇ ਦੱਥੇ ਦਾ, ਪਸ਼ੂਆਂ ਦਾ, ਦੋ ਪਸ਼ੂ ਹੈ, ਖਾਣ ਪੀਣ ਨੂੰ ਦੁੱਧ ਆਪਣੇ ਵਧੀਆ ਸੀ।
ਬੱਚੇ ਪੜ੍ਹਾਓ ਲਿਖਾਓ, ਸਾਰਿਆਂ ਨੂੰ ਤਰੱਕੀ ਤੇ ਕਰੋ। ਜਿਸ ਤਰ੍ਹਾਂ ਅਸੀਂ ਬੱਚੇ ਪਾਲੇ ਆ, ਉਸੇ ਤਰ੍ਹਾਂ ਸਾਰੇ ਪਾਲਣ ਬੱਚਿਆਂ ਨੂੰ। ਠੀਕ ਹੈ।
ਕਿਸ ਤਰ੍ਹਾਂ ਹਾਲਾਤਾਂ 'ਚ ਬੱਚੇ ਪਾਲੇ ਆ, ਗੱਲ ਕਰੀਏ ਗਰੀਬੀ।
ਝੋਨੇ ਵੀ ਲਾਏ ਆ, ਕਣਕਾਂ ਵੀ ਵੱਢੀਆਂ, ਸਾਰਾ ਕੁਝ ਕੀਤਾ, ਪਸ਼ੂ ਡੰਗਰ ਸੰਭਾਲੇ ਆ, ਖੋਰੀ ਖੋਤ ਕੇ ਸਾਰਾ ਕੁਝ ਬੱਚੇ ਇੱਥੋਂ ਤਾਈਂ ਪਹੁੰਚਾਏ ਆ।
ਵਾਕਈ ਹੀ ਜਦੋਂ ਮਾਪਿਆਂ ਦੀ ਮਿਹਨਤ ਦਾ ਮੁੱਲ ਬੱਚੇ ਕਿਸੇ ਉੱਚੇ ਮੁਕਾਮ ਤੇ ਪਹੁੰਚ ਕੇ ਮੋੜ ਦਿੰਦੇ ਨੇ ਤਾਂ ਉਹਨਾਂ ਨੂੰ ਇਹ ਸਾਰੀਆਂ ਦੁੱਖ ਤਕਲੀਫਾਂ ਭੁੱਲ ਜਾਂਦੀਆਂ ਨੇ ਜੋ ਉਹਨਾਂ ਆਪਣੇ ਬੱਚਿਆਂ ਨੂੰ ਕਾਮਯਾਬ ਕਰਨ ਲਈ ਜਰੀਆਂ। ਤੇ ਗੁਰਪ੍ਰੀਤ ਵਾਂਗ ਹੋਰਨਾਂ ਬੱਚਿਆਂ ਨੂੰ ਵੀ ਮਾਪਿਆਂ ਦੀ ਇਹ ਭਾਵਨਾ ਸਮਝਣੀ ਚਾਹੀਦੀ ਹੈ ਕਿ ਮਾਪਿਆਂ ਤੋਂ ਵੱਡਾ ਹੋਰ ਕੋਈ ਨਹੀਂ, ਜੋ ਬੱਚਿਆਂ ਦਾ ਹਰ ਪਲ ਭਲਾ ਮੰਗਦੇ ਨੇ ਅਤੇ ਉਹਨਾਂ ਨੂੰ ਕਾਮਯਾਬ ਕਰਨ ਲਈ ਹੀ ਜਿਉਂਦੇ ਨੇ। Amandeep Lucky, PTC news, Faridkot.